ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵਹਿੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਡਿਟੇਲ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਹਾਂਜੀ ਹਾਂਜੀ, ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਮੇਰਾ ਨਾਮ ਸਾਹਿਲ ਹੈ ਜੀ, ਪਿੰਡ ਦਿਆਲਪੁਰਾ ਮਿਰਜ਼ਾ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਰਾਮਪੁਰਾ ਫੂਲ ਹੈ ਜੀ। ਨੇੜੇ ਪਿੰਡ ਹੈਗਾ ਆਪਣੇ ਗੁੰਟੀ ਸੇਲਵਰਾ, ਕਲਿਆਣ ਭਗਤਾਂ ਨਥਾਣਾ ਜੀ।
ਮੋਬਾਈਲ ਨੰਬਰ ਬੋਲ ਦਿਓ।
99154 ਜੀ 33763। ਇੱਕ ਹੋਰ ਨੰਬਰ ਹੈ ਸਾਡਾ 99151 51748।
ਠੀਕ ਹੈ ਵੀਰੇ। ਵੀਰੇ, ਜਿਹੜੀ ਵਹਿੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਜੀ, 6 ਦੰਦ ਹੈ ਜੀ।
ਦੂਜਾ ਸੂਆ, 6 ਦੰਦ।
ਹਾਂਜੀ।
ਕਦੋਂ ਸੂਈ ਹੈ ਵੀਰੇ?
ਤੜਕੇ ਹੋਈ ਹੈ 9-10 ਵਜੇ।
9-10 ਵਜੇ। ਠੀਕ ਹੈ ਬਾਈ, ਜੇਰ ਪੈ ਗਈ?
ਬਾਈ ਵੀਡੀਓ ਦਿਖਾਵਾਂਗੇ ਜਿਹੜਾ ਬਾਈ ਲਊਗਾ।
ਠੀਕ ਹੈ ਬਾਈ, ਬੱਚਾ ਕੀ ਹੈ ਮਗਰ?
ਮਗਰ ਵੱਛੀ ਹੈ ਜੀ ਹੁਣ।
ਵੱਛੀ ਬਹੁਤ ਚੰਗੀ ਹੈ ਨਾ।
ਹਾਂ, ਬਹੁਤ ਸੋਹਣੀ ਸੁਨੱਖੀ ਵੱਛੀ ਹੈ।
ਬੱਚਾ ਵੱਛੀ ਆ, ਵੱਛੀ ਦੀ ਕੁਆਲਿਟੀ ਚੈੱਕ ਕਰੋ, ਵੱਛੀ ਦੇਖੋ ਬਾਈ, ਕਮਾਲ ਆ, ਸੋਹਣਾ ਦਿੱਤਾ ਹਨਾ ਬੱਚਾ, ਬਹੁਤ ਸੋਹਣਾ ਦਿੱਤਾ।
ਹੂੰ ਹਾਂ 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 ਹਾਂ, ਆਪ ਵੀ ਸੋਹਣੀ ਸੀ
ਸਹੀ ਗੱਲ ਆ। ਕਿੰਨਾ ਬੋਲਾ ਕੱਢਿਆ ਫਿਰ ਇਹਦਾ?
ਬਾਈ। ਬੋਲਾ ਇਹ ਥੱਲੋਂ ਹੁਣ ਤੜਕੇ ਕੱਢਿਆ ਜੀ 6-7 ਕਿਲੋ ਜੀ।
6-7 ਕਿਲੋ। ਅਡਰ ਬੜਾ ਕਮਾਲ ਦਾ ਨਾ, ਬਹੁਤ ਸੋਹਣਾ ਅਡਰ ਬਾਈ, ਮੈਂ ਕਹਿੰਦਾ ਕਿਆ ਬਾਤ ਆ।
ਹਾਂ, ਪੂਰਾ ਵਧੀਆ, ਪੂਰਾ ਵਧੀਆ ਥਣ ਥੁਣ ਪੂਰਾ ਵਧੀਆ, ਓਕੇ ਰਿਪੋਰਟ ਹੈ ਜੀ।
ਕੱਲਾ ਕੱਲਾ ਥਣ ਬਈ, ਗੁਲਾਬੀ ਥਣ।
ਥਣ ਹਾਂ, ਪੂਰੀ ਮੰਨ ਲਓ ਕਿ ਉੱਪਰੋਂ ਵੀ ਪੁੜਾ ਵੀ ਚੰਗਾ ਤੇ ਕੁਆਲਿਟੀ ਵੀ।
ਲੈ ਲੈ।
ਆਹ ਬੇਨਸ ਚੈੱਕ ਕਰੋ ਜੀ ਇਹਦੇ ਉੱਪਰ, ਨਾੜਾ ਨੂੜਾ ਜਿਹੜੇ ਬੇਨਸ ਕਹਿੰਦੇ ਨੇ ਆਪਾਂ, ਇਧਰਲੀ ਸਾਈਡ ਵੀ ਦੋਨੋਂ ਸਾਈਡ ਹੈ ਜੀ, ਇਧਰਲੀ ਸਾਈਡ ਵੀ ਚੈੱਕ ਕਰੋ ਲੋ।
ਨਾੜਾਂ ਨੂੜਾਂ ਫੁੱਲ ਚੰਗੀ। ਸਹੀ ਗੱਲ ਆ ਬਈ, ਇਧਰੋਂ ਲੇਵਾ ਕਮਾਲ ਆ ਨਾ।
ਲੇਵਾ ਬਹੁਤ ਕਮਾਲ ਦਾ ਜੀ।
ਲੈ
ਆਹ ਦੇਖੋ ਬੇਨਸ ਵਗੈਰਾ ਵੱਛੀ ਦਾ, ਆਹ ਦੇਖੋ ਥਣ ਪੂਰਾ ਵਧੀਆ। ਜਿਹੜਾ ਬੰਦਾ ਮਸ਼ੀਨਾਂ ਚੋਣੀਆਂ ਮਸ਼ੀਨਾਂ ਚੋਲੇ, ਜਿਹੜੇ ਨੇ ਹੱਥੀਂ ਚੋਣੀਆਂ ਹੱਥੀਂ ਚੋਲੇ।
ਬਾਕੀ ਕਹਿੰਦੀ ਕੁਛ ਨਹੀਂ ਹਨਾ, ਠੰਡੀ ਠੁੰਡੀ ਫੁੱਲ ਆ।
ਕਹਾ ਠੰਡੀ ਸੀਲ ਵੱਛੀ ਹੈ ਜੀ।
ਤੋਰਿਓ ਬਾਈ ਮਾੜੀ।
ਤੋਰ ਦਿੰਦਾ ਜੀ
ਫੁੱਲ ਕੱਦ ਆ ਬਈ, ਸਾਮੀ ਪਲੀ ਆ, ਅਡਰ ਕਮਾਲ ਦਾ, ਬੱਚਾ ਮਗਰ ਵੱਛੀ ਆ, ਵੱਛੀ ਬਹੁਤ ਚੰਗੀ ਆ। ਖੈਰ ਵਹਿੜ ਵੀ ਚੰਗੀ ਆ, ਫੇਸ ਫੂਸ ਬੋਦੀ ਬੋਦੀ ਪੂਰੀ ਚੰਗੀ ਆ, ਸਨੱਖ ਬਣਾ ਵਹਿੜ ਦੇ ਵਿੱਚ ਬਹੁਤ ਆ।
ਬਾਈ। 25 ਲੀਟਰ ਦੁੱਧ ਦਿੱਤਾ ਵਾ ਵਹਿੜ ਦਾ।
ਠੀਕ ਆ।
ਅੱਗੇ ਹੁਣ ਦੇਖੋ ਵੀ ਪਰਮਾਤਮਾ ਦਾ ਕਿਵੇਂ ਦਿਨ ਲਿਆਉਂਦਾ ਹਨਾ ਜੀ। ਹੁਣ ਬੈੜ ਦੇ 6-7 ਲੀਟਰ ਬੋਲਾ ਕੱਢਿਆ ਵੀ ਆ ਹੁਣ, ਠੀਕ ਹੈ।
ਸਹੀ ਗੱਲ ਆ। ਠੀਕ ਆ।
ਆ ਹੋਰ ਵੀ ਹੈ ਤਾਂ ਮੰਨ ਲਾ ਕਿ ਇਹ ਬਾਨਾ ਬੈੜ ਨੇ ਹੈ ਤਾਂ ਸਮ ਸੁਮ ਕੇ ਵਧੀਆ ਬਣ ਜੂਗੀ।
ਸਹੀ ਗੱਲ ਆ ਬਾਈ।
ਬੰਦਾ 25-26 ਲੀਟਰ ਦਾ ਆਰਾਮ ਨਾਲ ਦੁੱਧ ਕਹਿ ਲਈ ਸਕਦਾ।
ਬਾਕੀ ਪੱਧਰ ਆ ਉੱਤੋਂ ਹਨਾ, ਐ ਨੀ ਆ।
ਹਾਂ, ਉੱਤੋਂ ਪੱਧਰ ਆ ਵੀਰੇ।
ਸਹੀ ਗੱਲ ਆ ਬਈ, ਚੰਗੀ ਆ, ਸੁਨੱਖੀ ਆ।
ਹਾਂ, ਸੁਨੱਖੀ ਆ।
ਮੁੱਲ ਕੀ ਆ ਫਿਰ ਇਹਦਾ ਜਾਇਜ਼?
ਮੁੱਲ ਕਰਾਉਣਾ ਬਾਈ ਤਾਂ ਮੰਨ ਲਓ ਕਿ ਮੈਂ 85 ਕਰ ਦਿੰਦਾ, ਠੀਕ ਹੈ, ਤੇ 78,000 ਰੁਪਏ ਦੀ ਵਹਿੜ ਦੇਵਾਂਗੇ ਆਪਾਂ,
ਠੀਕ ਆ। ਠੀਕ ਆ ਬਾਈ, ਮੁੱਲ ਕਰਾਉਣਾ ਬਾਈ ਕਹਿੰਦਾ 85 ਕਰਾ ਲਓ, 78,000 ਦੀ ਵਹਿੜ ਦੇ ਦਿਆਂਗੇ ਬਾਈ ਲੈਣ ਦੇ।
ਦੇ ਦਾਂਗੇ ਆਪਾਂ। ਬਸ ਮੰਨ ਲਾ ਛੋੜ ਹੀ ਹੋਊ ਇਹਦੇ ਵਿੱਚੋਂ ਜੀ।
ਠੀਕ ਆ।
ਹਾਂ, ਹੋਰ ਕੋਈ ਬਾਹਲਾ ਇਹਦੇ ਵਿੱਚ ਲੰਮੀ ਚੌੜੀ ਗੱਲ ਨਹੀਂ, ਮੈਂ ਤੁਹਾਨੂੰ ਸਿੱਧੀ ਗੱਲ ਦੱਸ ਦਿੰਦਾ। ਹੁਣੀ ਮੇਰੇ ਫੋਨ ਦੇ ਵਿੱਚ ਪਹਿਲਾਂ ਮੇਰੇ ਵੀਡੀਓ ਬਣਾਉਣ ਦਾ ਇਹਦਾ ਹੁਣ ਇਰਾਦਾ ਵੀ ਪਹਿਲਾਂ ਬਣਾਉਣੀ ਸੀ, ਹੁਣ ਇਰਾਦਾ ਹੈ ਨਹੀਂ।
ਠੀਕ ਆ।
ਹੁਣ ਬੰਦਾ ਪੈਸੇ ਹੁਣ ਲਾਈ ਜਾਂਦਾ ਜੀ, ਬੀਕਾਨੇਰ ਦਾ ਬੰਦਾ ਇਹਦੇ ਤੇ।
ਠੀਕ ਆ ਬਾਈ, ਠੀਕ।
ਅਸੀਂ ਦੇਖ ਲਈ ਸੀ ਬੰਦੇ ਨੇ, ਅਸੀਂ ਆਨਲਾਈਨ ਹੀ ਹੋਣੇ। ਆਹ ਦੇਖੋ ਲੋ।
ਧਾਰਾਂ ਮਾਰ ਕੇ ਦਿਖਾ ਦੇ ਲੈ, ਕੋਈ ਚੱਕਰ ਹੀ ਨਹੀਂ।
ਹਾਂਜੀ,
ਚੰਗੀ ਆ ਚਵਾਈ, ਚਵਾਈ ਬੜੀ ਚੰਗੀ ਆ।
ਚੁਆਈ ਚੁਈ ਤਾਂ ਮੈਂ ਕਹਿੰਦਾ ਕਾਹਨੂੰ ਗੱਲਾਂ ਕਰਦੇ ਹੋ, ਬਾਹਲਾ ਹੀ ਲੈ ਦੇਖ ਲੋ।
ਬੌਲਾ ਹੀ ਮਾਰਦੀ ਲੈ, ਚੋਣ ਬੜਾ ਚੰਗਾ ਹਨਾ।
ਹਾਂ ਲੋ
ਲੈ ਚਵਾਈ ਚੂਈ ਦਾ ਕਿਆ ਬਾਤ ਆ ਬਈ, ਲੈ ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਠੰਡੀ ਸੀ ਲੈ, ਕਹਿੰਦੀ ਕਰਮ ਵਾਲੀ ਨੂੰ।
ਲੈ, ਹਾਂ ਠੰਡੀ ਸੀਲ ਨਾਲੇ ਬੱਚੀ।
ਲੈ ਚੋਣ ਦੇਖੋ, ਚੋਣ ਬੜਾ ਚੰਗਾ ਕਰਮ ਵਾਲੀ ਦਾ।
ਹਾਂ
ਚਵਾਈ ਚੂਈ ਤਾਂ ਓਕੇ ਆ, ਨੰਬਰ 1 ਨਾੜਾ ਨੂੜਾ ਫੁੱਲ ਚੰਗੀ।
ਓਕੇ ਓਕੇ ਆ। ਆਪਣੇ ਚੁਆਈ ਚੁਈ ਪੱਖੋਂ ਤਾਂ ਜੀ ਆਪਾਂ ਜਾਨਵਰ ਹੀ ਚੰਗਾ ਲੈਂਦੇ ਆ, ਠੀਕ ਹੈ।
ਹੂੰ ਹੂੰ
ਹਜੇ ਬਾਕੀ ਵਹਿੜ ਦੇ ਉੱਪਰ ਸਵੈਲਿੰਗ ਹੈ ਜੀ, ਠੀਕ ਹੈ।
ਹੂੰ
ਭਾਲਾ ਇਹ ਵਹਿੜ ਦੇ ਹੋਰ ਭਾਲਾ ਭੁਲਾ ਲਾ ਕੇ ਬਹੁਤ ਸੁਨੱਖਾ ਜੀ ਬਣ ਜਾਣਾ ਆਪ ਹੀ ਇਹਨੇ।
ਸਹੀ ਗੱਲ ਆ ਬਾਈ।
ਹਾਂ, ਹਾਂ।
ਕੁਆਲਿਟੀ ਫੁੱਲ ਆ ਬਾਈ, ਦੁੱਧ ਦਾ ਰਿਕਾਰਡ ਵੀ ਚੰਗਾ।
ਬਾਕੀ ਯਾਰ ਬਾਈ ਇੱਕ ਇੱਕ ਚੀਜ਼ ਦੇ ਨਾਲ, ਠੀਕ ਹੈ, ਗਾਂ ਦੇ ਨਾਲ ਦੋ ਇੱਕ ਵੱਛੀ ਵੀ ਨਾਲ ਫ੍ਰੀ ਲੈ ਕੇ ਜਾਂਦੇ ਆ।
ਸਹੀ ਗੱਲ ਆ, ਕਿਉਂ ਇਹਨੇ ਵੀ ਸਾਲ ਡੇਢ ਸਾਲ
ਸਾਲ ਨੂੰ ਪੂਰੀ ਵਧੀਆ। ਮੰਨ ਲਓ ਕਿ ਅੱਜ ਕੱਲ ਹੁਣ ਆਪਾਂ ਵੱਛੀਆਂ ਵੇਚਦੇ ਆ ਬਾਈ, 15-20 ਹਜ਼ਾਰ ਰੁਪਏ ਤੋਂ ਘੱਟ ਚੰਗੀ ਵੱਛੀ ਮਿਲਦੀ ਨਹੀਂ।
ਨਹੀਂ ਮਿਲਦੀ ਬਾਈ।
ਹੁਣ ਇਹਦੀ ਮਾਂ ਥੱਲੇ ਵੀ ਕਿਹੜਾ ਦੁੱਧ ਘੱਟ ਆ।
ਹੂੰ, ਸਹੀ ਗੱਲ ਆ।
ਠੀਕ ਹੈ, ਤੇ ਫਿਰ ਇਹ ਯਾਰ ਵੱਛੀ ਵੀ ਬਹੁਤ ਸੋਹਣੀ ਬਣਨੀ ਹੈ, ਸੋਹਣੀ ਬਣੂਗੀ, ਕੁਆਲਿਟੀ ਵੀ ਚੰਗੀ ਆ।
ਵੱਛੀ ਵੀ ਬਹੁਤ ਸੋਹਣੀ ਬਣਦੀ ਹੈ, ਕੁਆਲਿਟੀ ਵੀ ਚੰਗੀ ਆ ਬਾਈ। ਚੰਗੀ ਆ ਬੈੜ ਬਈ, ਕਿਸੇ ਵੀਰ ਨੂੰ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।